ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਸਰਕਾਰ ਦੁਆਰਾ ਮਾਨਯੋਗ ਸੁਪਰੀਮ ਕੋਰਟ ਵਿੱਚ ਪ੍ਰੋਬੇਸ਼ਨ ਪੀਰੀਅਡ ਸੰਬੰਧੀ ਲਗਾਈਆਂ ਗਈਆਂ ਐਸਐਲਪੀ ਸੰਬੰਧੀ ਰਿਸਪੋਂਡੈਂਟ ਨੂੰ ਅਦਾਲਤੀ ਕਾਰਵਾਈ ਪੂਰੀ ਕਰਨ ਲਈ ਦਿੱਤੇ ਗਏ ਆਖਰੀ ਮੌਕੇ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਵੱਖ-ਵੱਖ ਰਾਜਾਂ ਵੱਲੋਂ ਨਿਸ਼ਚਿਤ ਕੀਤੇ ਗਏ ਪ੍ਰੋਬੇਸ਼ਨ ਪੀਰੀਅਡ ਸੰਬੰਧੀ ਸਮਾਂ ਵੱਖ-ਵੱਖ ਮਿਥਿਆ ਗਿਆ ਹੈ। ਜੇਕਰ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਇੱਥੇ ਪ੍ਰੋਬੇਸ਼ਨ ਪੀਰੀਅਡ ਤਿੰਨ ਸਾਲਾਂ ਦਾ ਮਿਥਿਆ ਗਿਆ ਹੈ। ਪ੍ਰੋਬੇਸ਼ਨ ਪੀਰੀਅਡ ਦੌਰਾਨ ਮੁਲਾਜ਼ਮਾਂ ਨੂੰ ਸਿਰਫ ਬੇਸਿਕ ਪੇ ਤੇ ਹੀ ਸਬਰ ਕਰਨਾ ਪੈਂਦਾ ਹੈ, ਜੋ ਕਿ ਇੱਕ ਤਰ੍ਹਾਂ ਦੇ ਨਾਲ ਸਰਕਾਰ ਦੁਆਰਾ ਪੜ੍ਹੇ ਲਿਖੇ ਨੌਜਵਾਨਾਂ ਦੀ ਲੁੱਟ ਖਸੁੱਟ ਦਾ ਸਬੱਬ ਹੀ ਬਣਦਾ ਹੈ। ਇਸ ਲਈ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮਾਂ ਨੇ ਵੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਰਿਟਾਂ ਲਗਾ ਕੇ ਪ੍ਰੋਬੇਸ਼ਨ ਪੀਰੀਅਡ ਦਾ ਝੰਜਟ ਖਤਮ ਕਰਨ ਦੀ ਗੁਹਾਰ ਲਗਾਈ ਸੀ ਤੇ ਬਹੁਤ ਸਾਰੀਆਂ ਰਿਟ ਪਟੀਸ਼ਨਾਂ ਦਾਇਰ ਕਰਨ ਉਪਰੰਤ ਮਾਨਯੋਗ ਅਦਾਲਤ ਵੱਲੋਂ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਦਿੱਤਾ ਗਿਆ ਸੀ। ਪਰੰਤੂ ਅਜਿਹੀਆਂ ਬਹੁਤ ਸਾਰੀਆਂ ਜਿੱਤੀਆਂ ਹੋਈਆਂ ਰਿਟ ਪਟੀਸ਼ਨਾਂ ਵਿਰੁੱਧ ਪੰਜਾਬ ਸਰਕਾਰ ਨੇ ਮਾਨਯੋਗ ਸੁਪਰੀਮ ਕੋਰਟ ਵਿੱਚ ਕਈ ਐਸਐਲਪੀਸ ਦਾਇਰ ਕਰ ਦਿੱਤੀਆਂ ਹਨ। ਦਰਅਸਲ ਪ੍ਰੋਬੇਸ਼ਨ ਪੀਰੀਅਡ ਦੇ ਰੂਲ ਸੰਬੰਧੀ ਵੀਹ ਸੌ ਬਾਰਾਂ ਤੋਂ ਹੀ ਇੱਕ case State of Gujarat versus Shri Yogesham Foundation ਦਾ ਚੱਲ ਰਿਹਾ ਹੈ, ਜੋ ਕਿ ਮੇਨ ਕੇਸ ਹੈ, ਤੇ ਹੁਣ ਬਾਕੀ ਸਾਰੇ ਕੇਸ ਇਸ ਮੇਨ ਕੇਸ ਨਾਲ ਕਲੱਬ ਕਰ ਦਿੱਤੇ ਗਏ ਹਨ। ਇਹਨਾਂ ਸਾਰੇ ਕੇਸਾਂ ਸੰਬੰਧੀ ਮਾਨਯੋਗ ਸੁਪਰੀਮ ਕੋਰਟ ਦੀ ਇੱਕ ਹੀਅਰਿੰਗ ਇੱਕ ਅੱਠ ਵੀਹ ਸੌ ਪੱਚੀ ਨੂੰ ਹੋਈ ਸੀ ਤੇ ਰਜਿਸਟ੍ਰੇਸ਼ਨ ਸ਼ਾਖਾ ਵੱਲੋਂ ਕਿਹਾ ਗਿਆ ਹੈ ਕਿ ਸਾਰੇ ਮੁਲਾਜ਼ਮ, ਯਾਨੀ ਕਿ ਜੋ ਹੁਣ ਰਿਸਪੋਂਡੈਂਟ ਬਣ ਚੁੱਕੇ ਹਨ, ਉਹ ਮਿਤੀ ਗਿਆਰਾਂ ਨੌ ਵੀਹ ਸੌ ਪੱਚੀ ਤੱਕ ਸਾਰੀ ਕਾਨੂੰਨੀ ਪ੍ਰਕਿਰਿਆ ਪੂਰੀ ਕਰ ਲੈਣ ਤੇ ਇਸ ਤੋਂ ਬਾਅਦ ਉਹਨਾਂ ਨੂੰ ਕਾਊਂਟਰ ਐਫੀਡੇਵਿਟ ਫਾਈਲ ਕਰਨ ਦਾ ਮੌਕਾ ਨਹੀਂ ਦਿੱਤਾ ਜਾਵੇਗਾ। ਭਾਵ ਕਿ ਗਿਆਰਾਂ ਸਤੰਬਰ ਦੀ ਮਿਤੀ ਪਲੀਡਿੰਗ ਪੂਰੀ ਕਰਨ ਲਈ ਸੁਪਰੀਮ ਕੋਰਟ ਵੱਲੋਂ ਡੈਡਲਾਈਨ ਮਿੱਥ ਦਿੱਤੀ ਗਈ ਹੈ। ਤਾਂ ਆਓ ਜਾਣਦੇ ਹਾਂ ਕੁਝ ਕੇਸਾਂ ਵਿੱਚ ਕਿ ਕਿਹੜੇ ਰਿਸਪੋਂਡੈਂਟ ਨੂੰ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਲਈ ਕਿਹਾ ਗਿਆ ਹੈ। ਜੇ ਗੱਲ ਕਰੀਏ ਪਹਿਲੇ ਨੰਬਰ ਤੇ M D P S P C L versus Kamalpreet, ਇਹ ਐਸਐਲਪੀ ਨੰਬਰ ਚਾਲੀ ਸੌ ਪੈਂਤੀ ਆਫ ਵੀਹ ਸੌ ਪੱਚੀ ਹੈ। ਇਸ ਕੇਸ ਵਿੱਚ ਰਿਸਪੋਂਡੈਂਟ ਨੰਬਰ ਇੱਕ ਨੂੰ ਕਾਊਂਟਰ ਐਫੀਡੇਵਿਟ ਫਾਈਲ ਕਰਨ ਲਈ ਦੋ ਹਫ਼ਤੇ ਦਾ ਸਮਾਂ ਦਿੱਤਾ ਗਿਆ ਹੈ ਤੇ ਰਿਸਪੋਂਡੈਂਟ ਨੰਬਰ ਤਿੰਨ ਨੂੰ ਚਾਰ ਹਫ਼ਤੇ ਦਾ ਸਮਾਂ ਕਾਊਂਟਰ ਐਫੀਡੇਵਿਟ ਫਾਈਲ ਕਰਨ ਲਈ ਦਿੱਤਾ ਗਿਆ ਹੈ, ਜਦਕਿ ਰਿਸਪੋਂਡੈਂਟ ਨੰਬਰ ਦੋ, ਚਾਰ, ਪੰਜ, ਛੇ ਤੇ ਸੱਤ ਅਪੀਅਰ ਹੀ ਨਹੀਂ ਹੋਏ, ਜਿਨ੍ਹਾਂ ਨੂੰ ਅਪੀਅਰ ਹੋ ਜਾਣਾ ਚਾਹੀਦਾ ਹੈ। ਦੂਜਾ ਹੈ State of Punjab versus Muhammad Daud Alam, S L P number ਇਕਵੰਜਾ ਹਜ਼ਾਰ ਪੰਜ ਸੌ ਅਠਾਈ ਆਫ ਵੀਹ ਸੌ ਚੌਵੀ। ਇਸ ਕੇਸ ਵਿੱਚ ਰਿਸਪੋਂਡੈਂਟ ਨੰਬਰ ਇੱਕ ਤੋਂ ਤਿੰਨ, ਪੰਜ ਤੋਂ ਛੇ, ਦਸ ਤੋਂ ਤੇਰਾਂ, ਸੋਲਾਂ ਤੋਂ ਸਤਾਰਾਂ ਨੂੰ ਚਾਰ ਹਫ਼ਤੇ ਦਾ ਸਮਾਂ ਕਾਊਂਟਰ ਐਫੀਡੇਵਿਟ ਫਾਈਲ ਕਰਨ ਲਈ ਦਿੱਤਾ ਗਿਆ ਹੈ। ਨੈਕਸਟ ਹੈ P P C L versus Balraj Singh. ਇਹ ਐਸ ਐਲ ਪੀ ਨੰਬਰ ਵੀਹ ਹਜ਼ਾਰ ਨੌ ਸੌ ਉਨੱਤੀ ਆਫ ਵੀਹ ਸੌ ਚੌਵੀ ਹੈ। ਇਹਦੇ ਵਿੱਚ ਰਿਸਪੋਂਡੈਂਟ ਨੰਬਰ ਇੱਕ ਤੋਂ ਦਸ ਤੱਕ ਨੂੰ ਚਾਰ ਹਫ਼ਤੇ ਦਾ ਸਮਾਂ ਕਾਊਂਟਰ ਐਫੀਡੇਵਿਟ ਸਬਮਿਟ ਕਰਾਉਣ ਲਈ ਦਿੱਤਾ ਗਿਆ ਹੈ। ਨੈਕਸਟ ਹੈ State of Punjab versus Sumit Chawla, ਜੋ ਕਿ ਐਸ ਐਲ ਪੀ ਨੰਬਰ ਇਕਾਹਠ ਹਜ਼ਾਰ ਇੱਕ ਸੌ ਇਕਹੱਤਰ ਆਫ ਵੀਹ ਸੌ ਚੌਵੀ ਹੈ। ਇਸ ਕੇਸ ਦੇ ਸਾਰੇ ਰਿਸਪੋਂਡੈਂਟ ਨੂੰ ਚਾਰ ਹਫ਼ਤੇ ਦਾ ਸਮਾਂ ਕਾਊਂਟਰ ਐਫੀਡੇਵਿਟ ਫਾਈਲ ਕਰਨ ਲਈ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਰਿਸਪੋਂਡੈਂਟ ਹਨ, ਜਾਂ ਤਾਂ ਉਹ ਅਪੀਅਰ ਹੀ ਨਹੀਂ ਹੋਏ ਤੇ ਜਾਂ ਫਿਰ ਉਹਨਾਂ ਨੂੰ ਕਾਊਂਟਰ ਐਫੀਡੇਵਿਟ ਫਾਈਲ ਕਰਨ ਦਾ ਸਮਾਂ ਦਿੱਤਾ ਗਿਆ ਹੈ। ਤਾਂ ਇਹ ਤਾਂ ਸਾਰੇ ਹੀ ਰਿਸਪੋਂਡੈਂਟ ਨੂੰ ਆਪਣੇ ਨਾਲ ਸੰਬੰਧਿਤ ਕੇਸਾਂ ਦੇ ਬਾਰੇ ਪਤਾ ਹੀ ਹੁੰਦਾ ਹੈ, ਜਾਂ ਫਿਰ ਸੁਪਰੀਮ ਕੋਰਟ ਦੀ ਵੈਬਸਾਈਟ ਤੋਂ ਇਸ ਦੇ ਵੇਰਵੇ ਲੈ ਕੇ ਲੋੜੀਂਦੀ ਕਾਨੂੰਨੀ ਪ੍ਰਕਿਰਿਆ ਯਾਨੀ ਕਿ ਪਲੀਡਿੰਗ ਗਿਆਰਾਂ ਸਤੰਬਰ ਵੀਹ ਸੌ ਪੱਚੀ ਤੱਕ ਪੂਰੀ ਕਰ ਲੈਣੀ ਚਾਹੀਦੀ ਹੈ, ਤਾਂ ਜੋ ਬਾਅਦ ਵਿੱਚ ਕੋਈ ਮੁਸ਼ਕਲ ਪੇਸ਼ ਨਾ ਆਵੇ। ਦੂਜਾ ਇਹ ਕਿ ਕਾਨੂੰਨੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਹੀ ਕੇਸ ਨੈਕਸਟ ਹੀਅਰਿੰਗ ਲਈ ਸੁਪਰੀਮ ਕੋਰਟ ਦੇ ਕਿਸੇ ਬੈਂਚ ਨੂੰ ਅਸਾਈਨ ਕੀਤਾ ਜਾ ਸਕੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।